ਜਨਰਲ ਰੇਤਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਜਨਰਲ ਰੇਤਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਜਨਰਲ ਰੇਤਾ ਵਰਕਰ ਯੂਨੀਅਨ।
ਅੱਜ ਜਨਰਲ ਰੇਤਾ ਵਰਕਰ ਯੂਨੀਅਨ ਏਟਕ ਪੰਜਾਬ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਨੇ ਮੀਟਿੰਗ ਕੀਤੀ ਹੈ ਔਰ ਲੱਗਿਆ ਪਤਾ ਕਿ ਅ, ਰੇਤੇ ਦਾ ਕੰਮ ਜਿਹੜਾ ਉਹ ਸਰਕਾਰ ਚਲਾਉਣਾ ਚਾਹੁੰਦੀ ਹੈ, ਪਰ ਇਹਨਾਂ ਨੇ ਮੀਟਿੰਗ ਕਰਕੇ ਯੂਨੀਅਨ ਦੇ ਵਰਕਰਾਂ ਨੇ ਇਹ ਤੈਅ ਕੀਤਾ ਹੈ ਕਿ ਅਸੀਂ ਸਾਡੇ ਮੁਤਾਬਕ ਜਿਹੜਾ ਹੈ, ਸਾਡੇ ਅ, ਨਿਯਮ ਕਾਨੂੰਨ ਮੁਤਾਬਕ ਜਿਹੜਾ ਉਹ ਕੰਮ ਚੱਲਣਾ ਚਾਹੀਦਾ।
ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਾਡਾ ਰੇਤਾ ਮਜ਼ਦੂਰਾਂ ਦਾ ਅ, ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਨਰਲ ਰੇਤਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੇਰਾ ਨਾਮ ਸ਼ਬੇਗ ਸਿੰਘ, ਅ, ਜਨਰਲ ਰੇਤਾ ਵਰਕਰ ਯੂਨੀਅਨ ਜ਼ਿਲ੍ਹਾ ਸਕੱਤਰ ਫਾਜਿਲਕਾ। ਅੱਜ ਅਸੀਂ ਜਨਰਲ ਰੇਤਾ ਵਰਕਰ ਯੂਨੀਅਨ ਦੀ ਫਾਜਿਲਕਾ ਦੇ ਵਿੱਚ, ਕਿਉਂਕਿ ਸਾਡੀਆਂ ਅ, ਦੋ ਧੜੇ ਸੀ, ਤਾਂ ਦੋ ਧੜੇ ਅਸੀਂ ਅ, ਜਿਹੜਾ ਜਦੋਂ ਕੰਮ ਅ, ਰੇਤੇ ਦਾ ਚੱਲਦਾ ਸੀ ਤਾਂ ਦੋਨਾਂ ਧੜਿਆਂ ਵੱਲੋਂ ਜਿਹੜਾ ਅਲੱਗ-ਅਲੱਗ ਕੰਮ ਚਲਾਇਆ ਜਾਂਦਾ ਸੀ। ਪਰ ਅੱਜ ਆਪ ਦੀਆਂ ਮੇਨ ਮੰਗਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਦੋਨੋਂ ਜਿਹੜੀਆਂ ਧੜੇ ਸੀ ਇਕੱਠੇ ਹੋ ਕੇ ਅੱਜ ਮੀਟਿੰਗ ਕਰੀ ਹੈ। ਕਿਉਂਕਿ ਇਹ ਮੀਟਿੰਗ ਕਿਉਂ ਕਰੀ ਹੈ? ਸਾਡੇ ਅ, ਰੇਤਾ ਮਜ਼ਦੂਰਾਂ ਦਾ ਕਾਫੀ ਲੰਮੇ ਸਮੇਂ ਤੋਂ ਜਿਹੜਾ ਮਜ਼ਦੂਰਾਂ ਦਾ ਕੰਮ ਜਿਹੜਾ ਉਹ ਠੱਪ ਪਿਆ ਸੀ ਤੇ ਜਿਹੜੇ ਕਾਰਪੋਰੇਟ ਘਰਾਣੇ ਨੇ ਜਾਂ ਉਹ ਦੋ ਨੰਬਰ ਦਾ ਕੰਮ ਕਰਨ ਵਾਲੇ ਸੀ, ਉਹ ਆਪ ਦਾ ਕੰਮ ਜਿਹੜਾ ਵੱਡੇ ਪੱਧਰ ਤੇ ਚਲਾ ਰਹੇ ਸੀ। ਪਰ ਸਾਨੂੰ ਅੱਜ ਆਸ ਜਾਗੀ ਹੈ ਕਿ ਜਲਦੀ ਹੀ ਕੰਮ ਫਾਜਿਲਕਾ ਦੇ ਵਿੱਚ ਚੱਲਣ ਵਾਲਾ ਹੈ। ਜੇ ਫਾਜਿਲਕਾ ਦੇ ਵਿੱਚ ਕੰਮ ਚੱਲਦਾ ਹੈ ਤਾਂ ਐਜ ਸਾਡੀ ਜਿਹੜੀ ਰੇਤਾ ਮਜ਼ਦੂਰ ਯੂਨੀਅਨ ਹੈ ਏਟਕ ਦੇ ਥਰੂ, ਉਹ ਸਾਡੀ ਲੇਬਰ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਕੰਮ ਕਰਨ ਨੂੰ ਤਿਆਰ ਹੈ, ਤੇ ਉਸ ਲੇਬਰ ਦੇ ਥਰੂ ਹੀ ਕੰਮ ਲੇਬਰ ਤੋਂ ਹੀ ਕਰਵਾਇਆ ਜਾਵੇ। ਜੇਕਰ ਕੋਈ ਠੇਕੇਦਾਰ ਜਾਂ ਸਰਕਾਰੀ ਜਾਂ ਇੱਥੋਂ ਦਾ ਕੋਈ ਵੀ ਅ, ਨੁਮਾਇੰਦਾ ਗਲਤ ਤਰੀਕੇ ਨਾਲ ਕੰਮ ਨੂੰ ਚਲਾਉਣਾ ਚਾਹਵੇਗਾ ਤਾਂ ਅਸੀਂ ਉਹਦੇ ਅ, ਲਈ ਸੰਘਰਸ਼ ਲਈ ਵੀ ਤਿਆਰ ਹਾਂ। ਕਿਉਂਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਅ, ਸਾਡੀ ਜਿਹੜੀ ਇਹ ਮੀਟਿੰਗ ਅ, ਸੋਮਵਾਰ ਦੀ ਅਸੀਂ ਮੀਟਿੰਗ ਰੱਖ ਰਹੇ ਹਾਂ ਜਨਰਲ ਰੇਤਾ ਵਰਕਰ ਯੂਨੀਅਨ ਦੀ, ਤਾਂ ਜਿਹੜੇ ਸਾਡੇ ਰੇਤੇ ਦੇ ਖੱਡਾਂ ਤੇ ਕੰਮ ਕਰਨ ਵਾਲੇ ਮਜ਼ਦੂਰ ਨੇ, ਉਹਨਾਂ ਵੱਲੋਂ ਅਸੀਂ ਇੱਕ ਮੰਗ ਪੱਤਰ ਜਿਹੜਾ ਡੀਸੀ ਮੈਡਮ ਫਾਜਿਲਕਾ ਨੂੰ ਅ, ਦੇਣ ਜਾ ਰਹੇ ਹਾਂ। ਤਾਂ ਅਸੀਂ ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿੰਨੇ ਵੀ ਮਜ਼ਦੂਰ ਜਿਹੜੇ ਰੇਤੇ ਤੇ ਕੰਮ ਕਰਨ ਵਾਲੇ ਨੇ, ਉਹ ਜਿਹੜਾ ਹੈ ਸੋਮਵਾਰ ਠੀਕ ਦਸ ਵਜੇ ਇੱਥੇ ਪ੍ਰਤਾਪ ਬਾਗ ਫਾਜਿਲਕਾ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਕਿ ਜੋ ਆਪਣੇ ਰੇਤੇ ਦਾ ਕੰਮ ਸਹੀ ਤੇ ਪਾਰਦਰਸ਼ੀ ਢੰਗ ਨਾਲ ਲੇਬਰ ਦੇ ਨਾਲ ਚਲਾਇਆ ਜਾ ਸਕੇ।
ਮੇਰਾ ਨਾਮ ਸਤਨਾਮ ਸਿੰਘ ਹੈ, ਪਿੰਡ ਮਿਆਣੀ ਬਸਤੀ। ਮੈਂ ਜਨਰਲ ਰੇਤਾ ਵਰਕਰ ਯੂਨੀਅਨ ਦਾ ਜਨਰਲ ਸਕੱਤਰ ਹਾਂ। ਕਿ ਅਸੀਂ ਪੁਰਾਣੇ ਸਮੇਂ ਤੋਂ ਬਹੁਤ ਤੋਂ ਕੰਮ ਕਰ ਰਹੇ ਹਾਂ, ਪਰ ਸਾਡਾ ਕੰਮ ਹੁਣ ਬੰਦ ਸੀ। ਸਾਨੂੰ ਥੋੜ੍ਹੀ ਜਿਹੀ ਆਸ ਜਾਗੀ ਹੈ ਕਿ ਕੰਮ ਚਲਾਇਆ ਜਾ ਰਿਹਾ ਹੈ। ਤੇ ਅਸੀਂ ਅੱਗੇ ਦੋ ਧੜੇ ਸੀ, ਦੋ ਧੜਿਆਂ ਦੇ ਵਿੱਚ ਸਾਡੇ ਫੁੱਟ ਦਾ ਜਿਹੜਾ ਫਾਇਦਾ ਸੀ, ਕੋਈ ਕੋਈ ਉਠਾ ਜਾਂਦਾ ਸੀ ਠੇਕੇਦਾਰ ਜਾਂ ਕੋਈ ਵੀ। ਅਸੀਂ ਉਸ ਨੂੰ ਬੰਦ ਕਰਨ ਦੇ ਵਿੱਚ ਸੁਚਾਰੂ ਢੰਗ ਨਾਲ ਕੰਮ ਚਲਾਉਣ ਦੇ ਹੱਕ ਦੇ ਵਿੱਚ ਅਸੀਂ ਦੋਵੇਂ ਧੜੇ ਇਕੱਠੇ ਹੋਏ ਹਾਂ ਤੇ ਅਸੀਂ ਇੱਕ ਮੀਟਿੰਗ ਰੱਖੀ ਸੋਮਵਾਰ ਦੀ। ਉਹ ਜਿਹੜਾ ਡੀਸੀ ਨੂੰ ਮੰਗ ਪੱਤਰ ਵੀ ਦੇਵਾਂਗੇ, ਉਹਦੇ ਵਿੱਚ ਵੀ ਅਸੀਂ ਮਜ਼ਦੂਰਾਂ ਦਾ ਕੰਮ ਮੰਗਣਾ, ਜਿਹੜਾ ਕੰਮ ਸਹੀ ਤਰੀਕੇ ਨਾਲ ਚਲਾਇਆ ਜਾਵੇ। ਅਸੀਂ ਸਰਕਾਰ ਨੂੰ ਵੀ, ਡੀਸੀ ਨੂੰ ਵੀ ਇਹ ਆਸ ਉਮੀਦ ਰੱਖਦੇ ਹਾਂ ਕਿ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ।